ਬਹੁਤ ਤੁਹਾਡਾ
ਇੱਕ ਮੈਂ ਤੁਹਾਨੂੰ ਬੇਨਤੀ ਕਰ ਲਵਾਂ। ਮੇਰੀ ਪਹਿਲਾਂ, ਮੈਂ ਪਹਿਲਾਂ ਕਰ ਲਵਾਂ, ਮੈਂ ਪਹਿਲਾਂ ਕਰ ਲਵਾਂ। ਦੇਖੋ, ਤੁਹਾਡੀ ਸੇਵਾਦਾਰ ਆ, ਤੁਹਾਡੀ ਧੀ ਆ, ਨਾ ਮੈਂ ਪਿੱਛੇ ਹਟੀ ਆ, ਨਾ ਪੂਰੇ ਸਾਲ ਦੇ ਵਿੱਚ, 2 ਸਾਲਾਂ ਦੇ ਵਿੱਚ ਜਦੋਂ ਦਾ ਪਿਛਲੇ ਸਾਲ ਦਾ ਬੰਨ੍ਹ ਟੁੱਟਿਆ, ਨਾ ਇਹ ਆ ਕਿ ਮੈਂ ਇਸ ਬੰਨ੍ਹ ਦੀ ਸਾਰ ਨਹੀਂ ਲਈ। ਇਹ ਕੁਦਰਤ ਦੀ ਕਰੋਪੀ ਆ, ਕੋਈ ਤੱਤਾ ਸਵਾਲ ਨਾ ਕਰਿਓ, ਕੋਈ ਇਹੋ ਜਿਹੀ ਗੱਲ ਨਾ ਕਰਿਓ। ਅਸੀਂ ਸਾਰੇ ਜਿਹੜੇ ਆ, ਇਸ ਜਿਹੜੀ ਮੁਸੀਬਤ ਆਪਣੇ ਤੇ ਆਈ, ਇਹਦੇ ਵਿੱਚੋਂ ਅਸੀਂ ਸਾਰਿਆਂ ਨੇ ਰਲ ਕੇ ਨਿਕਲਣਾ। ਜੀ।
ਅਸੀਂ ਜ਼ਿੰਮੇਵਾਰ ਤੁਹਾਡੇ ਘਰ ਬੰਦੇ ਸੀ।
ਜੀ, ਜੀ।
ਮੈਂ ਅੱਜ ਜ਼ਿਲ੍ਹਾ ਪ੍ਰਧਾਨ ਜਲੰਧਰ ਡੀਕ ਜੋ ਸਰਪੰਚ ਪਿੰਡ ਭਾਰਤ ਸਿੰਘਪੁਰਾ।
ਜੀ, ਜੀ, ਜੀ।
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਕੰਮ ਹੁਣ ਹੋ ਰਿਹਾ, ਇਹ ਕੰਮ ਅੱਜ ਤੋਂ, ਜਦੋਂ ਵੀ ਪਤਾ ਸਾਨੂੰ ਹਰ ਸਾਲ ਇਹੀ ਕੁਝ ਹੁੰਦਾ।
ਜੀ।
ਇਹ ਐਤਕੀਂ ਨਵਾਂ ਨਹੀਂ ਹੋਇਆ, ਪਿਛਲੀਆਂ ਸਰਕਾਰਾਂ 'ਚ ਵੀ ਹੁੰਦਾ। ਇਹ ਅਸੀਂ, ਜੇ ਤੁਸੀਂ ਕਹੋ ਵੀ ਤੁਹਾਡੇ ਵੇਲੇ ਹੁੰਦਾ, ਪਿੱਛੇ ਵੀ ਹੁੰਦਾ ਆ। ਪਰ ਇਹਨੂੰ ਸਰਕਾਰਾਂ ਦਾ ਫਰਜ਼ ਬਣਦਾ ਆ। ਸਾਨੂੰ ਪਤਾ ਹਰ ਸਾਲ ਹੜ੍ਹ ਆਉਣੇ ਆ, ਜੇ ਇੱਕ ਥਾਂ ਨਹੀਂ ਦੂਸਰੇ ਆਉਣੇ ਆ। ਅਸੀਂ ਜਿਹੜੇ ਇਹਨਾਂ ਦਾ ਮੇਨਟੇਨੈਂਸ ਪਹਿਲਾਂ ਕਿਉਂ ਨਹੀਂ ਕਰ ਰਹੇ? ਅੱਜ ਅਸੀਂ ਦੇਖੋ, ਇੱਥੇ ਵੀ ਅੱਜ ਹੁਣ ਤੁਸੀਂ ਵੀ ਦੇਖ ਲਓ, ਮੇਰਾ ਖਿਆਲ ਸਰਕਾਰੀ ਮਸ਼ੀਨ ਇੱਕ ਅੱਧੀ ਹੋਣੀ, ਬਾਕੀ ਸਾਰੀਆਂ ਪ੍ਰਾਈਵੇਟ ਮਸ਼ੀਨਾਂ ਖੜੀਆਂ ਆ ਕੇ ਇੱਥੇ ਲੋਕ ਕਰ ਰਹੇ ਕੰਮ।
ਨਹੀਂ ਜੀ, ਨਗਰ ਪੰਚਾਇਤ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਦਿੰਦੀ ਜਵਾਬ। ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਇੱਕੋ ਹੀ, ਨਹੀਂ, ਨਹੀਂ, ਇੱਕੋ ਹੀ ਹੈ ਜੀ।
ਚਲੋ, ਤੁਹਾਡਾ ਸਵਾਲ ਮੇਰੇ ਕੋਲ ਆ ਗਿਆ। ਮੈਂ ਤੁਹਾਡੀ ਜਾਣਕਾਰੀ ਦੱਸ ਦੇਵਾਂ, ਤੁਸੀਂ ਜ਼ਿਲ੍ਹੇ ਜਲੰਧਰ ਦੇ ਹੋ, ਤੁਸੀਂ ਇਸ ਹਲਕੇ ਨੂੰ ਜਾਣਦੇ ਨਹੀਂ ਹੋ। ਨੰਬਰ 1, ਇੱਥੇ ਪਿਛਲੇ 2 ਸਾਲ ਤੋਂ ਕੰਮ ਚੱਲ ਰਿਹਾ। ਇੱਥੇ ਦੇ ਜਿਹੜੇ ਬਸ਼ਿੰਦੇ ਨੇ, ਜ਼ਿਮੀਂਦਾਰ, ਪੁੱਛ ਲਓ ਕਿ ਕਿਸੇ ਨੂੰ ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਆ। ਦਰਿਆ ਦੇ ਅੰਦਰ ਪੂਰਾ ਕਿਲੋ 1.5 ਕਿਲੋਮੀਟਰ ਤੱਕ ਅੰਦਰ ਪੱਥਰ ਲੱਗ ਰਿਹਾ। ਸੁਣ ਲਓ ਜੀ ਗੱਲ, ਸੁਣ ਲਓ ਜੀ ਮੇਰੀ ਗੱਲ।
ਏਰੀਆ ਮੇਰਾ ਵੀ ਇਹੀ ਆ।
ਫਿਰ ਤੁਸੀਂ ਆਉਨੇ ਹੋ ਨਾ, ਤੁਸੀਂ ਨੋ, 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 ਤੁਸੀਂ ਉਦੋਂ ਆਉਨੇ ਹੋ ਜਦੋਂ ਆ ਕੇ ਇੱਥੇ ਹੜ੍ਹ ਦੇ ਵਿੱਚ ਜਾਂ ਕਿਸੇ ਮੁਸੀਬਤ ਦੇ ਵਿੱਚ।
ਹਾਂਜੀ, ਹਾਂਜੀ,
ਨਹੀਂ, ਮੈਂ ਨਹੀਂ ਤਾਂ ਬਿਲਕੁਲ ਨਹੀਂ, ਨਾ, ਬਿਲਕੁਲ ਨਹੀਂ।
ਸਰਕਾਰ ਦਾ ਫਰਜ਼ ਆ।
ਤੁਸੀਂ ਪੁੱਛੋ ਜ਼ਿਮੀਂਦਾਰਾਂ ਨੂੰ। ਨਾ, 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 ਨਾ। ਦੇਖੋ, ਮੈਂ ਤੁਹਾਡੇ ਨਾਲ ਮੱਥਾ ਨਹੀਂ ਲਾਉਣਾ। ਇੱਥੇ ਸਾਰਾ ਕੰਮ ਪਿਛਲੇ 2 ਸਾਲ ਤੋਂ, ਤੁਸੀਂ ਕੀ ਕਰਨ ਆਏ? ਫਿਰ ਅਸੀਂ ਕਰ ਰਹੇ ਹਾਂ, ਅਸੀਂ ਕਰ ਰਹੇ ਹਾਂ।
ਕੁਝ ਵੀ ਨਹੀਂ ਕਰ ਰਹੇ।
ਕੀ ਨਹੀਂ ਕਰ ਰਹੇ? ਚਲੋ, ਤੁਸੀਂ ਜਾ ਕੇ ਆਪਣੀਆਂ ਰੋਟੀਆਂ ਸੇਕੋ। ਨਿਕਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ। ਚਲੋ, ਚਲੋ, ਹੋ ਗਿਆ ਤੁਹਾਡਾ। ਚਲੋ ਨਿਕਲੋ, ਚਲੋ, ਚਲੋ, ਪ੍ਰਧਾਨਗੀਆਂ ਕਰੋ ਚੱਲ ਕੇ, ਆਪਣੀਆਂ ਪ੍ਰਧਾਨਗੀਆਂ ਕਰੋ, ਸਾਨੂੰ ਲੋੜ ਨਹੀਂ ਹੈ ਤੁਹਾਡੀ। ਅਸੀਂ ਕਰ ਰਹੇ ਹਾਂ ਕੰਮ ਇੱਥੇ। ਮੈਂ ਕਹਿੰਦੀ ਇੱਕ ਬੰਦਾ ਮੇਰੇ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਮੈਂ ਇੱਥੇ ਰਹਿੰਦੀ ਆ। ਤੁਸੀਂ ਚਲੋ ਆਪਣੇ ਰੋਟੀਆਂ ਬਾਹਰ ਜਾ ਕੇ ਸੇਕੋ, ਨਿਕਲੋ।
ਅਸੀਂ ਰੋਟੀਆਂ ਨਹੀਂ
ਚਲੋ, ਚਲੋ, ਚਲੋ। ਚਲੋ, ਚਲੋ, ਨਿਕਲੋ ਇੱਥੋਂ। ਬਹੁਤ ਹੋ ਗਿਆ ਡਰਾਮਾ। ਕੰਮ ਕਰਨ ਦਿਓ ਬੰਦਿਆਂ ਨੂੰ, ਕੰਮ ਕਰਨ ਦਿਓ ਬੰਦਿਆਂ ਨੂੰ ਇੱਥੇ। ਆਏ ਵੱਡੇ ਇੱਥੇ ਚੌਧਰੀ ਬਣ ਕੇ। ਇਹਨਾਂ ਨੂੰ ਇੱਧਰ ਧੱਕੋ ਸਾਰਿਆਂ ਨੂੰ, ਕੰਮ ਕਰਨ ਦਿਓ ਲੋਕਾਂ ਨੂੰ। ਆ ਗਿਆ ਮੂੰਹ ਚੱਕ ਕੇ ਇੱਥੇ। ਇਹਨਾਂ ਨੂੰ ਬਸ ਬਕ ਬਕ ਕਰਨ ਨੂੰ ਟਾਈਮ ਚਾਹੀਦਾ। ਨਾ ਕੋਈ ਗੱਲ, ਨਾ ਕੋਈ ਬਾਤ, ਨਾ ਕਿਸੇ ਦੀ ਹਿੱਸੇਦਾਰੀ ਨਹੀਂ, ਲੈਣਾ ਨਹੀਂ ਕਿਸੇ ਨੇ, ਦੇਣਾ ਨਹੀਂ।
ਸਿਆਸਤ ਕਰਨ ਆਏ ਆ, ਲੁੱਟ
ਇੱਥੇ ਹਰੀਆਂ ਪੱਗਾਂ ਬੰਨ੍ਹ ਕੇ ਜਿਹੜੇ ਤੁਸੀਂ ਇੱਥੇ ਦਲਾਲ ਤੁਰੇ ਫਿਰਦੇ ਹੋ, ਮੈਂ ਬਰਦਾਸ਼ਤ ਨਹੀਂ ਕਰਨੇ। ਨਿਕਲੋ ਇੱਥੋਂ, ਕੱਢੋ ਇਹਨਾਂ ਨੂੰ ਬਾਹਰ।
20-20 ਚੱਕਰ ਤਕਰੀਬਨ।
ਬਹੁਤ ਹੋ ਗਿਆ।
ਕਿਸੇ MLA ਨਹੀਂ ਲਾਇਆ ਇੱਥੇ।
ਮੈਂ ਹਰ ਵੇਲੇ ਬੰਨ੍ਹ ਤੇ ਰਹਿੰਦੀ ਹਾਂ, ਮੈਨੂੰ ਇਹਨਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ।
ਘੰਟੇ ਦੇ ਵਿੱਚ ਆ ਜਾਂਦੇ, ਘੰਟੇ ਦੇ ਵਿੱਚ।
ਘੱਟੋ ਘੱਟ 5 ਕਰੋੜ ਰੁਪਈਆ ਸਰਕਾਰ ਨੇ ਪਿਛਲੇ 2 ਸਾਲਾਂ ਦੇ ਵਿੱਚ ਖਰਚ ਕੀਤਾ ਇੱਥੇ।
ਤਮਾਸ਼ਬੀਨ ਕੱਢੋ ਇਹਨਾਂ ਨੂੰ ਬਾਹਰ, ਕੱਢੋ ਇੱਧਰ, ਲਿਆਓ ਇਹਨਾਂ ਨੂੰ ਬਾਹਰ, ਕੱਢੋ ਇੱਧਰ, ਕੱਢੋ, ਲੈ ਕੇ ਆਓ ਇਹਨਾਂ ਨੂੰ ਇੱਧਰ। ਕੰਮ ਕਰਨ ਦੇ ਲੋਕਾਂ ਨੂੰ ਤਮਾਸ਼ਾ ਬਣਾ ਕੇ ਰੱਖਿਆ ਹੈ। ਜਿੱਥੇ ਮਰਜ਼ੀ ਪਹੁੰਚ ਜਾਂਦੇ ਗਲਾਂ 'ਚ ਪਾ ਕੇ ਸਾਫੇ। ਮੈਂ ਇੱਥੇ ਹੀ ਆ, ਚੱਲ ਕੱਢੋ ਇਹਨਾਂ ਨੂੰ ਬਾਹਰ।
ਏਰੀਆ ਦੇ ਬੰਦੇ ਬੋਲੋ ਭਾਈ, ਜਿਹੜੇ ਤੁਸੀਂ ਮੋਹਰੇ ਹੋ ਕੇ ਮੈਡਮ ਆਨੇ ਕਿ ਨਹੀਂ ਆਨੇ।
ਕੱਢੋ।
ਇੰਨਾ ਕੋਈ ਕੰਮ ਕਰਦਾ ਅੱਗੇ ਤੁਹਾਡੇ ਆ ਕੇ ਜਿੰਨਾ ਮੈਡਮ ਨੇ ਕੀਤਾ ਹੋਇਆ?
ਤੋਰੋ ਤੋਰੋ ਇਹਨਾਂ ਨੂੰ, ਹੋ ਗਈਆਂ ਰੋਟੀਆਂ ਬਸ, ਸੇਕ ਲਈਆਂ ਇਹਨਾਂ ਨੇ ਬਹੁਤ।
ਭਾਈ, ਪਿੰਡ ਦੇ ਬੰਦੇ ਦੱਸੋ ਆਪਣੇ।
ਸ਼ਰਮ ਹੀ ਹੈ ਨਹੀਂ, ਸ਼ਰਮ ਹੀ ਹੈ ਨਹੀਂ, ਹਰ ਥਾਂ ਪਹੁੰਚ ਜਾਂਦੇ ਮੂੰਹ ਚੱਕ ਕੇ।
ਉਦੋਂ ਤਾਂ ਆਉਂਦੇ ਨਹੀਂ ਹੈਗੇ ਇਹ। ਮੈਂ ਤਾਂ ਦੇਖ ਕੇ ਸ਼ਕਲ ਪਹਿਲੀ ਵਾਰ ਦੇਖੀ ਆ।
ਕੋਈ ਜਾਣੇ ਨਾ ਤੈਨੂੰ, ਪਛਾਣੇ ਨਾ, ਨਾ ਤੇਰਾ ਕੋਈ ਜਾਣਦਾ ਨਹੀਂ, ਤੂੰ ਆ ਕੇ ਸਵਾਲ ਕਰਨ ਲੱਗ ਪਿਆ।
ਬੰਦੇ ਕਿੱਦਾਂ ਆਣ ਕੇ ਇੱਥੇ ਕਰ ਸਕਦੇ?
ਉਹ ਕੋਈ ਨਹੀਂ, ਰਾਜਨੀਤੀਆਂ ਤਾਂ ਅੱਗੇ ਕਿਹਾ ਵੀ ਰਾਜਨੀਤੀ।
ਨਾ ਜੀ, ਲਿਆਓ ਲਿਆਓ ਇਹਨਾਂ ਨੂੰ ਵਾਪਸ, ਕੱਢੋ ਇੱਧਰ ਸਾਰਿਆਂ ਨੂੰ, ਕੰਮ ਕਰਨ ਦੇ ਬੰਦਿਆਂ ਨੂੰ।
ਬਹੁਤ ਤੁਹਾਡਾ
ਇੱਕ ਮੈਂ ਤੁਹਾਨੂੰ ਬੇਨਤੀ ਕਰ ਲਵਾਂ।